Airgun ਜਿਹੜੀ ਨਕਲੀ ਜਿਹੜੀ ਰ- ਬੰਦੂਕ ਦਾ ਕਿਹਾ ਜਾਵੇ, ਜਿਹੜੀ ਪਟਾਕਾ ਫੋੜ ਵਾਲੀ ਬੰਦੂਕ ਆ, ਉਸ ਮਾਮਲੇ ਨੂੰ ਲੈ ਕੇ ਜਿਹੜੀ ਫੋਟੋ ਪਾਈ ਗਈ ਆ ਤੇ ਉਹ ਫੋਟੋ ਦੇ ਉੱਤੇ ਇੱਕ ਸਾਡੇ ਪ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ ਜੀ।
ਜਿਹੜੀ ਇਹ ਪਰਚਾ ਪਾਇਆ ਗਿਆ, ਇਹ ਜੇ ਟਾਈਮ ਫੋਟੋ ਹੋਈ ਆ ਉਹ ਟਾਈਮ ਦਾਸ ਇਹਦੇ ਨਾਲ ਸੀ। ਇਹ ਅੱਜ ਦੋ ਬਿਲਕੁਲ ਨਾਲ ਸੀਗਾ।
ਅੱਛਾ, ਤੁਸੀਂ ਨਾਲ ਸੀ ਜਿਹੜੇ ਮੋਟਰਸਾਈਕਲ ਤੇ ਬੈਠੇ ਮਗਰ ਤੁਸੀਂ?
ਹਾਂਜੀ ਹਾਂਜੀ, ਪਿੱਛੇ ਬੈਠਾ ਮੈਂ ਹੀ ਆ। ਦੋ ਹਜ਼ਾਰ ਤੇਈ ਦੇ ਵਿੱਚ ਅਨੰਦਪੁਰ ਸਾਹਿਬ ਦੇ ਹੋਲੇ ਮੁਹੱਲੇ ਦੀ ਇਹ ਫੋਟੋ ਆ। ਇਹ ਸ਼ਾਮ ਨੂੰ ਕਰੀਬ ਪੰਜ ਵਜੇ ਦੀ ਫੋਟੋ ਆ ਇਹ, ਤੇ ਉਹ ਟਾਈਮ ਇਹ ਫੋਟੋ Airgun ਦੀ ਦੁਕਾਨ ਤੇ ਖੜੇ ਸੀ ਤੇ ਦੁਕਾਨਾਂ ਆਮ ਜਿਹੜੇ ਅ, ਅਨੰਦਪੁਰ ਸਾਹਿਬ 'ਚ ਲਾਈਆਂ ਜਾਂਦੀਆਂ ਨੇ Airgun ਜਿਹੜੇ ਨਕਲੀ ਪਟਾਕੇ ਵਾਲੀਆਂ, ਤੇ ਉਹਦੇ ਫੜ ਕੇ ਫੋਟੋ ਕਰਾਈ ਆ, ਲਈ ਵੀ ਨਹੀਂ ਹੈਗੀ, ਸਿਰਫ ਫੋਟੋ ਹੀ ਕਰਾਈ ਆ। ਤੇ ਜੇ ਫੋਟੋ ਕਰਾਈ ਆ ਤੇ ਇਹ ਚਾਣ ਚੱਕ ਦੇ ਫੇਸਬੁੱਕ ਤੇ ਇਹਦੇ ਕੋਲੋਂ ਪੈ ਗਈ।
ਨਹੀਂ, ਪਾ ਵੀ ਦਿੱਤੀ, ਗਲਤ ਵੀ ਹੈ ਨਹੀਂ ਕੁਛ ਵਿੱਚ ਜੀ, ਜਦੋਂ ਉਹ ਚੀਜ਼ ਹੀ ਗਲਤ ਨਹੀਂ ਹੈਗੀ, ਉਹ ਕਿਹੜਾ ਹਥਿਆਰ ਕੋਈ ਅਸਲੀ ਆ।
ਤੇ ਵੈਸੇ ਬਿਲਕੁਲ ਜੀ, ਬਿਲਕੁਲ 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 ਮਗਰ ਇਹ ਖਿਡੌਣਾ ਆ ਬੱਚਿਆਂ ਦੇ ਖੇਡਣ ਲਈ ਆ, ਮਗਰ ਇਹ ਜੋ ਵੀ ਕੀਤਾ ਗਿਆ ਪ੍ਰਿਤਪਾਲ ਸਿੰਘ ਦੇ ਨਾਲ ਬਿਲਕੁਲ ਗਲਤ ਕੀਤਾ ਗਿਆ।
ਐਮਐਲਏ ਸੀ, ਉਹਦਾ ਬੇਟਾ ਪੈਲਸ ਦੇ ਵਿੱਚ ਫਾਇਰ ਕਰ ਰਿਹਾ ਸੀ ਤੇ ਉਹਦਾ ਦੂਜਾ ਭਰਾ ਕੇ ਉਹਨੂੰ ਰੋਕ ਰਿਹਾ ਸੀ, ਤੇ ਬਾਅਦ ਚ ਇਹਨਾਂ ਨੇ ਬਣਾਤਾ ਜੀ ਖਿਡੌਣਾ। ਜੇ ਖਿਡੌਣਾ ਹੋਊਗਾ ਤਾਂ ਉਹਦਾ ਭਰਾ ਕਿਉਂ ਰੋਕੂਗਾ? ਜਿਹੜਾ ਅਸਲੀ ਪਿਸਤੌਲ ਜਿਹੜੇ ਸ਼ਰੇਆਮ ਜਿਹੜੇ ਸਰਕਾਰ ਦੇ ਮਤਲਬ ਨੇੜਲੇ ਲੋਕ ਆ ਜਾਂ ਉਹਨਾਂ ਦੇ ਕਰਿੰਦੇ ਆ ਉਹ ਚੱਕ ਸਕਦੇ ਆ, ਉਹਦਾ ਲੋਕਾਂ ਨੂੰ ਕੋਈ ਖਤਰਾ ਨਹੀਂ ਹੈਗਾ। ਪਰ ਜੇ ਇੱਕ ਨਿਹੰਗ ਸਿੰਘ Airgun ਨਹੀਂ ਚੱਕਦਾ, ਜਿਹੜੀ ਹਾਲਾਂਕਿ ਉਹ ਗੁਬਾਰਿਆਂ ਲਈ, ਭਕਾਨਿਆਂ ਲਈ, ਉਹ ਨਿਸ਼ਾਨੇਬਾਜ਼ੀ ਲਈ ਹੁੰਦੀ ਹੈ ਜਿਹੜੀ ਆਪਾਂ ਮੇਲਿਆਂ 'ਚ ਵੀ ਨਹੀਂ, ਉਹ ਬਰਦਾਸ਼ਤ ਨਹੀਂ ਹੋਈ।
ਹਾਂਜੀ ਹਾਂਜੀ
ਇਹਦਾ ਮਤਲਬ ਪ੍ਰੋਬਲਮ ਹਥਿਆਰ ਤੋਂ ਨਹੀਂ ਹੈਗੀ, ਹਥਿਆਰ ਪ੍ਰੋਬਲਮ ਬਾਣੇ ਤੋਂ ਕਹਿ ਸਕਦੇ ਆਪਾਂ।
ਐਟਮ ਜਿਹੜਾ ਚਿੱਟੇ ਦਾ ਕਹਿਰ ਆ, ਜਿਹੜੇ ਚਿੱਟਿਆਂ ਦੇ ਸਮਗਲਰ ਨੇ, ਅਸਲ ਸਮਗਲਰ ਨੇ, ਜਿਹੜੇ ਮਗਰ ਮੱਛ ਨੇ, ਉਹਨਾਂ ਦੇ ਕੋਲ ਵੀ ਰਿਵਾਲਵਰ ਨੇ।
ਜੀ ਜੀ ਬਿਲਕੁਲ।
ਉਹ ਜਦੋਂ ਵੀ ਕੋਈ ਇੱਥੇ ਕਾਰਵਾਈ ਕੀਤੀ ਜਾਂਦੀ ਆ ਜਾਂ ਉਹਦੇ ਉੱਪਰ ਕੋਈ ਵੀ ਕਿਸੇ ਤਰੀਕੇ ਦੀ ਉਹਨਾਂ ਦੇ ਉੱਤੇ ਜਾ ਕੇ ਕੋਈ ਆਪਣੀ ਜਥੇਬੰਦੀ ਜਾਂ ਕੋਈ ਵੀ ਕਮੇਟੀ ਆ ਜਾਂ ਕਿਸੇ ਤਰੀਕੇ ਦੀ ਕੋਈ ਸੁਸਾਇਟੀ ਬਣੀ ਆ, ਉਹ ਜਾ ਕੇ ਕਾਰਵਾਈ ਕਰਦੀ, ਕੋਈ ਗਰੁੱਪ ਬਣਿਆ ਕਾਰਵਾਈ ਕਰਦਾ ਜਾਂ ਨੌਜਵਾਨ ਜਾ ਕੇ ਕਾਰਵਾਈ ਕਰਦੇ ਆ, ਤੇ ਉਹਨਾਂ ਦੇ ਘਰ ਵਿੱਚ ਜਾ ਕੇ ਸਰੇਆਮ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇੱਕ ਕਬੱਡੀ ਟੂਰਨਾਮੈਂਟ ਦੇ ਵਿੱਚ ਵੀ ਜਾ ਕੇ ਅਗਰ ਅਸਲ ਹੀਰੋ ਤੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਤੇ ਕੀ ਗੱਲ, ਉਹ ਉਹ ਇਹਨਾਂ ਨੂੰ ਦਿਖਦੇ ਨਹੀਂ? ਵਿਆਹ ਸ਼ਾਦੀਆਂ ਦੇ ਸਰੇਆਮ ਗੋਲੀਆਂ ਪਿਸਤੌਲ ਚਲਾਏ ਜਾਂਦੇ ਨੇ, ਸਰੇਆਮ ਆਈਟਮ ਗੁੰਡਾਗਰਦੀ ਦਾ ਨੰਗਾ ਨਾਚ ਹੈ, ਉਹ ਉਹਨਾਂ ਨੂੰ ਦਿਖਦੇ ਨਹੀਂ।
ਸੰਗਤ ਜੀ, ਇਸ ਵਕਤ ਅਸੀਂ ਮੋਗੇ ਦੇ ਐਸਐਸਪੀ ਜਿਹੜੇ ਦਫ਼ਤਰ ਆ ਉਹਨਾਂ ਦੇ ਕੋਲ ਖੜੇ ਹੋਏ ਆ, ਤੇ ਫੌਜਾਂ ਨੂੰ ਮੋਗੇ ਇੱਥੇ ਪੁਲਿਸ ਪ੍ਰਸ਼ਾਸਨ ਕੋਲ ਆਉਣ ਦੀ ਲੋੜ ਕਿਉਂ ਪਈ? ਆਪਣੇ ਨਾਲ ਜਥੇਦਾਰ ਜੀ ਹੈਗੇ ਆ ਲੁਧਿਆਣੇ ਵਾਲੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਮਸਲਾ ਕੀ ਸੀ। ਪਹਿਲਾਂ ਤਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਗਟ ਸਿੰਘ, ਜ਼ਿਲ੍ਹਾ ਲੁਧਿਆਣਾ, ਅਰਬਾ ਖਰਬਾ ਤਰਨਾ ਦਲ, ਤੇ ਸਾਡੇ ਨਾਲ ਸਾਡੇ ਜਥੇਦਾਰ ਬਾਬਾ ਕਰਮਜੀਤ ਸਿੰਘ ਜੀ ਜਿਹੜੇ ਚਮਕੌਰ ਸਾਹਿਬ ਵਾਲੇ, ਜਿਨ੍ਹਾਂ ਨੂੰ ਜ਼ਿਲ੍ਹਾ ਜਥੇਦਾਰ ਮੋਗਾ ਤੋਂ, ਬਾਬਾ ਕੁਲਵਿੰਦਰ ਸਿੰਘ ਮਾਲਵਾ ਜ਼ੋਨ ਤੋਂ, ਤੋਂ ਨਾਲ ਸਾਡੇ ਫੌਜਾਂ ਨੇ।
ਹਾਂਜੀ
ਤੋਂ ਇਹ ਮਾਮਲਾ ਤੁਹਾਨੂੰ ਅਸੀਂ ਕਲੀਅਰ ਕਰ ਦਿੰਦੇ ਹਾਂ, ਕਿਉਂਕਿ ਇੱਕ ਪ੍ਰਿਤਪਾਲ ਸਿੰਘ ਜਿਹੜਾ ਵੀ ਪਿਛਲਾ ਬਸਿੰਦਾ ਟੂੜ ਚੱਕ ਤੋਂ ਤੇ ਮੇਰੇ ਲੁਧਿਆਣੇ ਦੇ ਵਿੱਚ ਰਹਿ ਰਿਹਾ ਸੰਗੋਵਾਲ ਦੇ ਵਿੱਚ, ਉਹਨਾਂ ਦਾ ਜਿਹੜਾ ਮਾਮਲਾ ਵਾ, ਇੱਕ Airgun ਜਿਹੜੀ ਨਕਲੀ ਜਿਹੜੀ ਬੰਦੂਕ ਦਾ ਕਿਹਾ ਜਾਵੇ, ਜਿਹੜੀ ਪਟਾਕਾ ਫੋੜ ਵਾਲੀ ਬੰਦੂਕ ਆ, ਉਸ ਮਾਮਲੇ ਨੂੰ ਲੈ ਕੇ ਜਿਹੜੀ ਫੋਟੋ ਪਾਈ ਗਈ ਆ ਤੇ ਉਹ ਫੋਟੋ ਦੇ ਉੱਤੇ ਇੱਕ ਸਾਡੇ ਪ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਹਾਂਜੀ ਜੀ ਜੀ
ਸੋ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਨਕਲੀ ਗੰਨ ਹੈ, ਇੱਕ ਗੁਬਾਰੇ ਫੋੜਨ ਵਾਲੀ ਤਤਰਮਾਰ ਗੰਨ ਹੈ।
ਜੀ ਜੀ
ਸੋ ਇਹਦੇ ਉੱਤੇ ਜਿਹੜਾ ਪਰਚਾ ਪਾਇਆ ਗਿਆ, ਇਹ ਨਜਾਇਜ਼ ਪਾਇਆ ਗਿਆ। ਤੋਂ ਸਾਡੀਆਂ ਜਿਹੜੀਆਂ ਨਿਹੰਗ ਸਿੰਘ ਫੌਜਾਂ ਨੇ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਸਾਡਾ ਨਿਹੰਗ ਸਿੰਘ ਫੌਜ ਆ, ਸਾਡਾ ਉਸ ਨਿਹੰਗ ਸਿੰਘ ਫੌਜ ਨਾਲ ਖੜਾ ਹੋਣਾ ਸਾਡਾ ਜ਼ਰੂਰੀ ਹੈ, ਕਿਉਂਕਿ ਦਾਸ ਜ਼ਿਲ੍ਹੇ ਦਾ ਜਥੇਦਾਰ ਆ, ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ ਤਰਨ ਦੀ ਇਹ ਫੌਜ ਹੈ। ਇਹ ਕਹਿੰਦੇ ਅਸੀਂ ਅਸੀਂ ਅੱਜ ਐਸ ਪੀ ਦਫ਼ਤਰ ਦੇ ਵਿੱਚ ਪਹੁੰਚੇ ਹਾਂ।
ਬਾਬਾ ਜੀ, ਜਿਵੇਂ ਵੇਖਿਆ ਆਪਾਂ ਪਿੱਛੇ ਜੇ ਇੱਕ ਵਾਰੀ ਜੀਰੇ ਐਮ ਐਲ ਏ ਦੇ ਨਾਲ ਕੁਝ ਬੰਦੇ ਸੀਗੇ, ਪਿੰਡ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਝਗੜਾ ਹੁੰਦਾ ਤਾਂ ਉਹ ਬੰਦੂਕ ਕੱਢ ਕੇ ਲਹਿਰਾਉਂਦਾ ਪਿਆ ਵੀ ਧਮਕਾਉਂਦਾ, ਉਹਦੀ ਕੋਈ ਕਾਰਵਾਈ ਨਹੀਂ। ਐਦੋਂ ਮਹੀਨਾ ਡੇਢ ਮਹੀਨਾ ਪਹਿਲਾਂ ਆਪਾਂ ਦੇਖਿਆ ਸੀ ਆਪਾਂ ਲੁਧਿਆਣੇ ਵਾਲ ਦਾ ਇੱਕ ਐਮ ਐਲ ਏ ਸੀ, ਉਹਦਾ ਬੇਟਾ ਪੈਲਸ ਦੇ ਵਿੱਚ ਫਾਇਰ ਕਰ ਰਿਹਾ ਸੀ ਤੇ ਉਹਦਾ ਦੂਜਾ ਭਰਾ ਕੇ ਉਹਨੂੰ ਰੋਕ ਰਿਹਾ ਸੀ ਤੇ ਬਾਅਦ ਚ ਇਹਨਾਂ ਨੇ ਬਣਾਤਾ ਜੀ ਖਿਡੌਣਾ। ਜੇ ਖਿਡੌਣਾ ਹੋਊਗਾ ਤਾਂ ਉਹਦਾ ਭਰਾ ਕਿਉਂ ਰੋਕੂਗਾ? ਜਿਹੜਾ ਅਸਲੀ ਪਿਸਤੌਲ ਜਿਹੜੇ ਸ਼ਰੇਆਮ ਜਿਹੜੇ ਸਰਕਾਰ ਦੇ ਮਤਲਬ ਨੇੜਲੇ ਲੋਕ ਆ ਜਾਂ ਉਹਨਾਂ ਦੇ ਕਰਿੰਦੇ ਆ ਉਹ ਚੱਕ ਸਕਦੇ ਆ, ਉਹਦਾ ਲੋਕਾਂ ਨੂੰ ਕੋਈ ਖਤਰਾ ਨਹੀਂ ਹੈਗਾ। ਪਰ ਜੇ ਇੱਕ ਨਿਹੰਗ ਸਿੰਘ Airgun ਨਹੀਂ ਚੱਕਦਾ, ਜਿਹੜੀ ਹਾਲਾਂਕਿ ਉਹ ਗੁਬਾਰਿਆਂ ਲਈ, ਭਕਾਨਿਆਂ ਲਈ, ਉਹ ਨਿਸ਼ਾਨੇਬਾਜ਼ੀ ਲਈ ਹੁੰਦੀ ਹੈ ਜਿਹੜੀ ਆਪਾਂ ਮੇਲਿਆਂ 'ਚ ਵੀ ਨਹੀਂ, ਉਹ ਬਰਦਾਸ਼ਤ ਨਹੀਂ ਹੋਈ।
ਹਾਂਜੀ ਹਾਂਜੀ।
ਇਹਦਾ ਮਤਲਬ ਪ੍ਰੋਬਲਮ ਹਥਿਆਰ ਤੋਂ ਨਹੀਂ ਹੈਗੀ, ਹਥਿਆਰ ਪ੍ਰੋਬਲਮ ਬਾਣੇ ਤੋਂ ਕਹਿ ਸਕਦੇ ਆਪਾਂ।
ਜੇ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਸਾਨੂੰ ਮਾਰਨ ਵਾਲੇ ਸਾਡੇ ਹੀ ਆ ਕੋਈ ਹੋਰ ਨਹੀਂ ਹੈਗੇ।
ਜੀ,
ਜਿਹਨੇ ਵੀ ਮਾਰਿਆ ਸਾਨੂੰ ਸਾਡਿਆਂ ਨੇ ਮਾਰਿਆ, ਕੋਈ ਬਾਹਰਲਾ ਬੰਦਾ ਸਾਨੂੰ ਨਹੀਂ ਮਾਰ ਸਕਦਾ। ਮਗਰ ਇਹ ਜਿਹੜੀ ਗੰਨ, Airgun ਜਿਹੜੀ ਹੈ, ਇਹ ਅਸਲੀ ਨਹੀਂ ਹੈਗੀ। ਮਗਰ ਇਹ ਖੁੰਦਕ ਦੇ ਵਿੱਚ ਜਿਹੜਾ ਪਰਚਾ ਦਰਜ ਕਰਾਇਆ ਗਿਆ, ਇਹ ਕਿਸੇ ਪਾਰਟੀ ਵੱਲੋਂ ਕਰਵਾਇਆ ਗਿਆ ਜਾਂ ਕਿਸੇ ਦੇ ਧੱਕੇ ਨਾਲ ਕਰਵਾਇਆ ਗਿਆ, ਇਹ ਸਰਕਾਰ ਨੂੰ ਵੀ ਪਤਾ ਹੈ ਕਿ ਇਹ ਗੰਨ ਅਸਲੀ ਨਹੀਂ ਹੈ। ਤੁਸੀਂ ਗੱਲ ਕਰਦੇ ਹੋ ਕਿ ਇੱਕ ਐਮ ਐਲ ਏ ਦਾ ਬੇਟਾ ਵਿਆਹ ਦੇ ਵਿੱਚ ਇੱਕ ਰਿਵਾਲਵਰ ਚਲਾ ਰਿਹਾ, ਉਹ ਅਸਲੀ ਸੀਗਾ, ਅਸਲੀ ਸੀਗਾ, ਮਗਰ ਉਹਨੂੰ ਨਕਲੀ ਕੀਤਾ ਗਿਆ।
ਹਾਂਜੀ,
ਜਿਹੜਾ ਨਕਲੀ ਆ ਉਹਨੂੰ ਅਸਲੀ ਚਿਹਰਾ ਬਣਾਇਆ ਗਿਆ।
ਉਹਨੂੰ ਅਸਲੀ ਬਣਾਇਆ ਗਿਆ।
ਤੋ ਇਹ ਸਰਕਾਰਾਂ ਕੁਛ ਵੀ ਕਰ ਸਕਦੀਆਂ ਨੇ ਤੇ ਇਹ ਸਰਕਾਰ ਨੇ ਜੋ ਵੀ ਕੀਤਾ ਇਹ ਗਲਤ ਕੀਤਾ। ਅਜੇ ਕੋਈ ਵੀ ਗੰਨ ਹੈ, ਅਸਲੀ ਹੈ ਚਾਹੇ ਨਕਲੀ ਹੈ, ਉਹਦੀ ਪਹਿਲਾਂ ਵੈਰੀਫਾਈ ਜਸਟੀਫਾਈ ਕਰਨਾ ਚਾਹੀਦਾ, ਉਹਦੀ ਪੜਤਾਲ ਹੋਣੀ ਚਾਹੀਦੀ, ਇਨਕੁਆਰੀ ਹੋਣੀ ਚਾਹੀਦੀ ਸੀ।
ਹਾਂ, ਪੜਤਾਲ ਹੋਣੀ ਚਾਹੀਦੀ ਉਹਦੀ।
ਜੋ ਕਿ ਇਸ ਨੌਜਵਾਨ ਦੇ ਉੱਤੇ, ਪ੍ਰਿਤਪਾਲ ਸਿੰਘ ਦੇ ਉੱਪਰ ਜਿਹੜੀ ਇਹ ਪਰਚਾ ਪਾਇਆ ਗਿਆ, ਇਹ ਜੇ ਟਾਈਮ ਫੋਟੋ ਹੋਈ ਆ ਉਹ ਟਾਈਮ ਦਾਸ ਇਹਦੇ ਨਾਲ ਸੀ। ਇਹ ਅੱਜ ਦੋ ਬਿਲਕੁਲ ਨਾਲ ਸੀਗਾ।
ਅੱਛਾ, ਤੁਸੀਂ ਨਾਲ ਸੀ ਜਿਹੜੇ ਮੋਟਰਸਾਈਕਲ ਤੇ ਬੈਠੇ ਮਗਰ ਤੁਸੀਂ?
ਹਾਂਜੀ ਹਾਂਜੀ ਪਿੱਛੇ ਬੈਠਾ ਮੈਂ ਹੀ ਆ। ਦੋ ਹਜ਼ਾਰ ਤੇਈ ਦੇ ਵਿੱਚ ਅਨੰਦਪੁਰ ਸਾਹਿਬ ਦੇ ਹੋਲੇ ਮੁਹੱਲੇ ਦੀ ਇਹ ਫੋਟੋ ਆ। ਇਹ ਸ਼ਾਮ ਨੂੰ ਕਰੀਬ ਪੰਜ ਵਜੇ ਦੀ ਫੋਟੋ ਆ ਇਹ। ਤੇ ਉਹ ਟਾਈਮ ਇਹ ਫੋਟੋ Airgun ਦੀ ਦੁਕਾਨ ਤੇ ਖੜੇ ਸੀ, ਤੇ ਦੁਕਾਨਾਂ ਆਮ ਜਿਹੜੇ ਅਨੰਦਪੁਰ ਸਾਹਿਬ 'ਚ ਲਾਈਆਂ ਜਾਂਦੀਆਂ ਨੇ Airgun ਜਿਹੜੇ ਨਕਲੀ ਪਟਾਕੇ ਵਾਲੀਆਂ, ਤੇ ਉਹਦੇ ਫੜ ਕੇ ਫੋਟੋ ਕਰਾਈ ਆ, ਲਈ ਵੀ ਨਹੀਂ ਹੈਗੀ, ਸਿਰਫ ਫੋਟੋ ਹੀ ਕਰਾਈ ਆ। ਤੇ ਜੇ ਫੋਟੋ ਕਰਾਈ ਆ ਤੇ ਇਹ ਚਾਣ ਚੱਕ ਦੇ ਫੇਸਬੁੱਕ ਤੇ ਇਹਦੇ ਕੋਲੋਂ ਪੈ ਗਈ।
ਨਹੀਂ, ਪਾ ਵੀ ਦਿੱਤੀ, ਗਲਤ ਵੀ ਹੈ ਨਹੀਂ ਕੁਛ ਵਿੱਚ ਜੀ, ਜਦੋਂ ਉਹ ਚੀਜ਼ ਹੀ ਗਲਤ ਨਹੀਂ ਹੈਗੀ, ਉਹ ਕਿਹੜਾ ਹਥਿਆਰ ਕੋਈ ਅਸਲੀ ਆ।
ਤੇ ਵੈਸੇ ਬਿਲਕੁਲ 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 ਮਗਰ ਇਹ ਖਿਡੌਣਾ ਆ ਬੱਚਿਆਂ ਦੇ ਖੇਡਣ ਲਈ ਆ। ਮਗਰ ਇਹ ਜੋ ਵੀ ਕੀਤਾ ਗਿਆ ਪ੍ਰਿਤਪਾਲ ਸਿੰਘ ਦੇ ਨਾਲ ਬਿਲਕੁਲ ਗਲਤ ਕੀਤਾ ਗਿਆ। ਮੈਂ ਇਹ ਚੀਜ਼ ਦੀ ਸਰਕਾਰ ਨੂੰ ਬਿਲਕੁਲ ਨਿਦੇਖੀ ਨਿੰਦਣਯੋਗ, ਮੈਂ ਇਹਨਾਂ ਨੂੰ ਬਿਲਕੁਲ ਇਹ ਗੱਲ ਕਹੂੰਗਾ ਕਿ ਇਹਨਾਂ ਨੇ ਬਹੁਤ ਗਲਤ ਕੀਤਾ।
ਆਪਾਂ ਕਹਿੰਦੇ ਕਿਸੇ ਨੇ ਬਾਬਾ ਜੀ ਭਾਵੇਂ ਦਰਖਾਸਤ ਦਿੱਤੀ, ਮੰਨ ਲਓ ਮੈਂ ਕਹਿ ਦਿਆਂ ਕਿ ਬਾਬਾ ਪ੍ਰਗਟ ਸਿੰਘ ਨੇ ਬੰਦਾ ਮਾਰਤਾ, ਪਰ ਪ੍ਰਸ਼ਾਸਨ ਦਾ ਫਰਜ਼ ਬਣਦਾ ਪਹਿਲਾਂ ਪੜਤਾਲ ਕਰੇ ਕੋਈ ਬੰਦਾ ਮਰਿਆ ਵੀ ਆ ਕਿ ਫੜ ਕੇ ਅੰਦਰ ਦੇ ਦੇਣਾ।
ਬਿਲਕੁਲ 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 ਬਿਲਕੁਲ
ਗੱਲ ਤਾਂ ਇਹ ਆ ਕਿ ਦੋ ਸਵਾ ਦੋ ਸਾਲ ਪਹਿਲਾਂ ਦੀ ਜਿਹੜੀ ਫੋਟੋ ਆ ਉਹ ਅੱਜ ਹੀ ਮੁੱਦਾ ਕਿਉਂ ਬਣੀ? ਤੇ ਸਭ ਤੋਂ ਵੱਡੀ ਗੱਲ ਆ ਕਿ ਉਹਦੇ ਤੇ ਪੜਤਾਲ ਨਹੀਂ ਹੋਈ, ਤੇ ਇਹਦੇ ਇਹਦੇ ਲਈ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਕੱਲ੍ਹ ਨੂੰ ਆਪਾਂ ਕਿੰਨੇ ਨੌਜਵਾਨ ਜਿਹੜੇ ਪਹਿਲਾਂ ਗਲਤ ਰਾਹ ਆਪਾਂ ਕਹਿੰਦੇ ਜਿਹੜੇ ਬਾਗੀ ਹੋ ਜਾਂਦੇ ਆ, ਕੱਲ੍ਹ ਨੂੰ ਉਹ ਕਿਸੇ ਐਨਕਾਊਂਟਰ ਦਾ ਸ਼ਿਕਾਰ ਹੋ ਜਾਂਦੇ ਜਾਂ ਕੁਛ ਹੋ ਜਾਂਦਾ, ਆਪਾਂ ਕਹਿੰਦੇ ਪ੍ਰਸ਼ਾਸਨ ਨੌਜਵਾਨਾਂ ਨੂੰ ਗਲਤ ਰਾਹ ਤੋਰਦਾ, ਤੇ ਇਹ ਕੀ ਜਦੋਂ ਬਿਨਾਂ ਗੱਲੋਂ ਕਿਸੇ ਨੂੰ ਜੇਲ੍ਹ ਯਾਤਰਾ ਕਰਾਊਗਾ ਤਾਂ ਉਹ ਬੰਦਾ ਕੀ ਕਰੂਗਾ, ਕੀ ਕਿਹੜਾ ਰਾਹ ਅਪਣਾਊਗਾ?
ਦੇਖੋ ਜੀ, ਜਦੋਂ ਨਕਲੀ ਹਥਿਆਰ ਦਾ ਪਰਚਾ ਪਾ ਕੇ ਜੇਲ੍ਹ ਭੇਜਿਆ ਜਾਊਗਾ ਤਾਂ ਉਹ ਜੇਲ੍ਹ ਦੇ ਵਿੱਚ ਜਦੋਂ ਆਊਗਾ ਉਹਦਾ ਅਸਲ ਜਿਹੜਾ ਹਸਰ ਹੈ ਤੇ ਤੁਸੀਂ ਜਾਣਦੇ ਕੀ ਹੋਏਗਾ।
ਹੂੰ ਆ ਫਿਰ ਉਹ ਅਸਲ ਨੂੰ ਵੀ ਹੱਥ ਪਾਊਗਾ।
ਤੋ ਐ ਟਾਈਮ ਜਿਹੜਾ ਚਿੱਟੇ ਦਾ ਕਹਿਰ ਆ, ਐ ਟਾਈਮ ਜਿਹੜਾ ਚਿੱਟੇ ਦਾ ਕਹਿਰ ਆ, ਜਿਹੜੇ ਚਿੱਟਿਆਂ ਦੇ ਸਮਗਲਰ ਨੇ, ਅਸਲ ਸਮਗਲਰ ਨੇ, ਜਿਹੜੇ ਮਗਰ ਮੱਛ ਨੇ, ਉਹਨਾਂ ਦੇ ਕੋਲ ਵੀ ਰਿਵਾਲਵਰ ਨੇ।
ਜੀ ਜੀ ਬਿਲਕੁਲ।
ਉਹ ਜਦੋਂ ਵੀ ਕੋਈ ਇੱਥੇ ਕਾਰਵਾਈ ਕੀਤੀ ਜਾਂਦੀ ਆ ਜਾਂ ਉਹਦੇ ਉੱਪਰ ਕੋਈ ਵੀ ਕਿਸੇ ਤਰੀਕੇ ਦੀ ਉਹਨਾਂ ਦੇ ਉੱਤੇ ਜਾ ਕੇ ਕੋਈ ਆਪਣੀ ਜਥੇਬੰਦੀ ਜਾਂ ਕੋਈ ਵੀ ਕਮੇਟੀ ਆ ਜਾਂ ਕਿਸੇ ਤਰੀਕੇ ਦੀ ਕੋਈ ਸੁਸਾਇਟੀ ਬਣੀ ਆ, ਉਹ ਜਾ ਕੇ ਕਾਰਵਾਈ ਕਰਦੀ, ਕੋਈ ਗਰੁੱਪ ਬਣਿਆ ਕਾਰਵਾਈ ਕਰਦਾ ਜਾਂ ਨੌਜਵਾਨ ਜਾ ਕੇ ਕਾਰਵਾਈ ਕਰਦੇ ਆ, ਤੇ ਉਹਨਾਂ ਦੇ ਘਰ ਵਿੱਚ ਜਾ ਕੇ ਸਰੇਆਮ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇੱਕ ਕਬੱਡੀ ਟੂਰਨਾਮੈਂਟ ਦੇ ਵਿੱਚ ਵੀ ਜਾ ਕੇ ਅਗਰ ਅਸਲ ਹੀਰੋ ਤੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਤੇ ਕੀ ਗੱਲ ਉਹ ਉਹ ਇਹਨਾਂ ਨੂੰ ਦਿਖਦੇ ਨਹੀਂ? ਵਿਆਹ ਸ਼ਾਦੀਆਂ ਦੇ ਸਰੇਆਮ ਗੋਲੀਆਂ ਪਿਸਤੌਲ ਚਲਾਏ ਜਾਂਦੇ ਨੇ, ਸਰੇਆਮ ਆਈਟਮ ਗੁੰਡਾਗਰਦੀ ਦਾ ਨੰਗਾ ਨਾਚ ਹੈ, ਉਹ ਉਹਨਾਂ ਨੂੰ ਦਿਖਦੇ ਨਹੀਂ।
ਆ ਪਿਛਲੇ ਦਿਨੀ ਅਸੀਂ ਚਾਰ ਕੁ ਮਹੀਨੇ ਹੋਏ ਬਠਿੰਡੇ ਜਾ ਕੇ ਆਏ ਸੀਗੇ ਜੀ। ਭੁੱਚੋ ਹਲਕੇ ਦੇ ਵਿੱਚ ਐਮ ਐਲ ਏ ਦੇ ਨਜ਼ਦੀਕੀ ਨੇ ਨੌ ਗਰੀਬ ਸਿੱਖਾਂ ਦੇ ਜਿਹੜੇ ਰੰਗਰੇਟੇ ਸਿੱਖ ਉਹਨਾਂ ਦੇ ਘਰ ਸਾੜ ਤੇ ਅੱਗ ਲਾ ਕੇ, ਉਹ ਕੀ ਸੀ, ਉਹ ਰੋਕਦੇ ਸੀ ਵੀ ਪਿੰਡ 'ਚ ਅਸੀਂ ਚਿੱਟਾ ਨਹੀਂ ਵਿਕਣ ਦੇਣਾ, ਤੇ ਉਹ ਅਸਲੇ ਨਾਲ ਲੈਸ ਹੋ ਕੇ ਆਏ ਤੇ ਉਹਨਾਂ ਦੇ ਘਰ ਈਵਨ ਉਹਨਾਂ ਦੀਆਂ ਬੱਕਰੀਆਂ ਤੱਕ ਖੋਲ ਕੇ ਲੈ ਗਏ।
ਬਿਲਕੁਲ ਜੀ ਬਿਲਕੁਲ
ਉਹ ਜੇ ਉਹਨਾਂ ਤੇ ਕੋਈ ਕਾਰਵਾਈ ਨਹੀਂ।
ਬਿਲਕੁਲ ਜੀ ਬਿਲਕੁਲ। ਕੋਈ ਕਾਰਵਾਈ ਨਹੀਂ। ਅੰਨਾ ਪਿੰਦਾ ਕੁੱਤੀ ਚੱਟੇ ਮਾਲ ਬਗਾਨਾ। ਇਹਨਾਂ ਦੇ ਨਾਲ ਜੋ ਜ਼ੁਲਮ ਗਰੀਬ ਬੰਦੇ ਨਾਲ ਹੋ ਰਿਹਾ, ਜਿਹੜਾ ਮਾੜਾ ਬੰਦਾ ਜਿਹਦੀ ਕਿਸੇ ਪਾਰਟੀ ਨਾਲ ਜਾਂ ਕਿਸੇ ਦਲ ਨਾਲ ਜਾਂ ਕਿਸੇ ਸਪੋਰਟ ਦੇ ਨਾਲ ਸਹਾਇਤਾ ਨਹੀਂ ਹੈਗੀ, ਤੇ ਉਸ ਨੂੰ ਇਸੇ ਤਰੀਕੇ ਨਾਲ ਹੀ ਰਗੜਿਆ ਜਾਂਦਾ।
ਉਹਦੇ ਤੇ ਨਜਾਇਜ਼ ਕੀਤਾ ਜਾਂਦਾ, ਧੱਕਾ ਕੀਤਾ ਜਾਂਦਾ।
ਸੋ
ਤੋ ਇਸ ਮੈਂ ਮਾਮਲੇ ਦੇ ਵਿੱਚ ਤੁਹਾਡੇ ਚੈਨਲ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਸਰਕਾਰ ਜਿਹਨੂੰ ਵੀ ਫੜੇ ਜਾਂ ਕੁਝ ਵੀ ਕਰੇ, ਉੱਤੇ ਕਾਰਵਾਈ ਕਰਨ ਤੋਂ ਪਹਿਲਾਂ ਉਹਦੀ ਜਸਟੀਫਾਈ ਜ਼ਰੂਰ ਕਰੇ। ਹੁਣ ਇਹ ਬੰਦੇ ਦੇ ਉੱਤੇ ਪ੍ਰਿਤਪਾਲ ਸਿੰਘ ਦੇ ਨਜਾਇਜ਼ ਪਰਚਾ ਪਾਇਆ ਗਿਆ, ਪਰ ਮੈਂ ਇੱਕ ਗੱਲ ਕਹਿਣਾ ਦਾਅਵੇ ਨਾਲ, ਮੈਂ ਇਹਦੇ ਤੋਂ ਬਾਅਦ ਵਿੱਚ ਇਹਦੀ ਇਨਕੁਆਰੀ ਦੇ ਬਾਅਦ ਵਿੱਚ ਜੇ ਇਹਦੇ ਵਿੱਚ ਕੋਈ ਵੀ ਕਿਸੇ ਤਰੀਕੇ ਦਾ ਅਗਰ ਦਾਗ ਨਾ ਨਿਕਲਿਆ ਤਾਂ ਮਾਣਹਾਨੀ ਦਾ ਪਰਚਾ ਪਵਾਉਂਗਾ। ਜਿਨ੍ਹਾਂ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਜਾਂ ਜਿਨ੍ਹਾਂ ਨੇ ਕਰਵਾਇਆ, ਮੈਂ ਮਾਣਹਾਨੀ ਦਾ ਕਾਨੂੰਨੀ ਲੜਾਈ ਲੜੂੰਗਾ, ਪਰ ਇਹਨਾਂ ਦੇ ਕੁੱਲੀਆਂ 'ਚੋਂ ਘਾਹ ਉਗਵਾ ਦੂੰਗਾ।
ਕਰਵਾਇਆ। ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਹਾਲਾਤ ਹੈ ਕਿ ਜੇ ਕੋਈ ਨੌਜਵਾਨ, ਜਿਵੇਂ ਪ੍ਰਿਤਪਾਲ ਸਿੰਘ ਬਾਰੇ ਪਤਾ ਲੱਗਾ ਸੀ ਕਿ ਪਹਿਲਾਂ ਉਹ ਦਾੜਾ ਕੇਸ ਜਿਹੜਾ ਉਹ ਪਤਿਤ ਸਿੱਖ ਸੀਗਾ ਤੇ ਉਹਨੇ ਦਾੜਾ ਕੇਸ ਰੱਖਿਆ, ਬਾਣਾ ਉਹਨੇ ਆਪਦਾ ਸਜਾਇਆ, ਦਸਤਾਰ ਸਜਾਉਂਦਾ, ਜੇ ਕੋਈ ਚੰਗੇ ਰਾਹ ਆਉਂਦਾ ਸ਼ਾਇਦ ਇਹ ਸਿਸਟਮ ਨੂੰ ਪ੍ਰਵਾਨ ਨਹੀਂ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਉਹਦੇ ਉੱਪਰ ਕਾਰਵਾਈ ਕੀਤੀ ਗਈ ਆ, ਘੱਟੋ ਘੱਟ ਐਫ ਆਈ ਆਰ ਜਾਂ ਕੋਈ ਵੀ ਪਰਚਾ ਹੁੰਦਾ ਤਾਂ ਉਹਦੇ ਲਈ ਜ਼ਰੂਰੀ ਹੁੰਦੀ ਹੈ ਕਿ ਪਹਿਲਾਂ ਪੜਤਾਲ ਕੀਤੀ ਜਾਵੇ ਤੇ ਫਿਰ ਜਿਹੜਾ ਪਰਚਾ ਦਰਜ ਕੀਤਾ ਜਾਵੇ। ਪਰ ਉਹ ਬੇਸਕੂ ਬੇਕਸੂਰ ਨੌਜਵਾਨ ਨੂੰ ਬਿਨਾਂ ਵਜ੍ਹਾ ਫੜ ਕੇ ਜੇਲ੍ਹ ਦੇ ਅੰਦਰ ਸੁੱਟਿਆ ਗਿਆ। ਤੇ ਅੱਜ ਇੱਥੇ ਅਸੀਂ ਉਡੀਕ ਕਰ ਰਹੇ ਹਾਂ ਕਿ ਜੀ ਛੁੱਟੀਆਂ, ਜੱਜ ਹੈ ਨਹੀਂ, ਡਿਊਟੀ ਮੈਜਿਸਟ੍ਰੇਟ ਹੈਗੇ ਆ, ਪਤਾ ਨਹੀਂ ਕੋਈ ਬੇਲ ਲਊਗਾ ਜਾਂ ਨਹੀਂ ਲਊਗਾ। ਬਿਨਾਂ ਕਾਰਨ ਤੋਂ ਆਪਾਂ ਕਹਿੰਦੇ ਕਿ ਜਿਹੜੀ ਕੈਦ ਹੁੰਦੀ ਆ ਉਹ ਇੱਕ ਸਕਿੰਟ ਦੀ ਵੀ ਬਰਦਾਸ਼ਤ ਨਹੀਂ ਹੁੰਦੀ, ਤੇ ਉਹਨੂੰ ਹੁਣ ਪਤਾ ਨਹੀਂ ਕਿੰਨੇ ਦਿਨ ਇਹ ਨਜਾਇਜ਼ ਪਰਚੇ ਦੇ ਵਿੱਚ ਅੰਦਰ ਲੱਗਣਗੇ। ਕੱਲ੍ਹ ਨੂੰ ਉਹ ਬਾਹਰ ਵੀ ਆ ਜਾਊਗਾ, ਪਰ ਜਿਹੜਾ ਵਕਤ ਉਹਨੇ ਜੇਲ੍ਹ ਦੇ ਵਿੱਚ ਲੰਘਾਇਆ, ਜਿਹੜਾ ਉਹਦੇ ਤੇ ਦਾਗ ਲੱਗ ਗਿਆ, ਉਹਦਾ ਜਿਹੜਾ ਦੇਣਦਾਰ ਜਾਂ ਉਹਦਾ ਕੌਣ ਹੋਊਗਾ ਤੇ ਉਹ ਨੌਜਵਾਨ ਨੂੰ ਇਨਸਾਫ ਕਿੱਦਾਂ ਮਿਲੂਗਾ? ਇਹ ਜਿਹੜੀ ਰਾਏ ਤੁਸੀਂ ਆਪਣੇ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਪਲੀਜ਼ ਇਹੋ ਜਿਹੇ ਮਸਲਿਆਂ ਤੇ ਆਪੋ ਆਪਣੇ ਚੈਨਲ ਤੇ, ਆਪੋ ਆਪਣੇ ਫੇਸਬੁੱਕ ਪਲੇਟਫਾਰਮ ਤੁਹਾਨੂੰ ਖੁਦ ਨੂੰ ਜਿਹੜਾ ਹੈਗਾ ਆਪਾਂ ਕਹਿੰਦੇ ਇੱਕ ਸਿਵਲ ਪ੍ਰੈਸ ਹੁੰਦੀ ਆ, ਸਿਵਲ ਪ੍ਰੈਸ ਮੀਨਸ ਕਿ ਤੁਸੀਂ ਆਪ ਹੀ ਪੱਤਰਕਾਰ ਬਣ ਜਾਓ। ਤੁਹਾਡੇ ਸਾਰਿਆਂ ਕੋਲ ਫੇਸਬੁੱਕ, ਇੰਸਟਾਗ੍ਰਾਮ ਅਕਾਊਂਟ ਹੈ ਕਿ ਤੁਸੀਂ ਆਪਣੇ ਪੱਧਰ ਤੇ ਆਵਾਜ਼ ਚੁੱਕੋ ਤਾਂ ਕਿ ਇਹੋ ਜਿਹੇ ਨੌਜਵਾਨਾਂ ਨਾਲ ਦੁਬਾਰਾ ਧੱਕੇ ਨਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ।